ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਆਪਣੇ ਨਵੇਂ ਵਲੌਗ 'ਚ। ਤੇ ਪਹਿਲੋਂ ਜੀ ਡਰਾਈਵਰ ਸਾਹਿਬ ਗੋਰੀ ਸਾਹਿਬ ਨੇ, ਤੇ ਇੱਕ ਉਹ ਬੱਬੂ ਹੈ। ਤੇ ਆਪਾਂ ਨੇ ਇਸ ਵਾਰ ਦੋ ਆਟੋ ਕਰਨੇ, ਫਿਰ ਪਹਿਲੇ ਵਾਰ ਤੇ ਇੱਕ 'ਚ ਸਰ ਗਿਆ ਕਿ ਦੋ ਆਟੋ ਕੀਤੇ ਨੇ ਆਪਾਂ। ਹੈਂ? ਤਿੰਨ ਆਟੋ, ਤਿੰਨਾਂ ਦਾ ਕੀ ਕੰਮ ਹੈ ਯਾਰ, ਤੇ ਤਿੰਨਾਂ ਇਹਨਾਂ ਨੇ ਮੱਲ ਲਈ। ਸਤਿ ਸ੍ਰੀ ਅਕਾਲ ਬੁਲਾਓ ਪਹਿਲੋਂ। हाँ। हाँ?
तीन ऑटो लगेंगे।
क्या ज़्यादा काम है?
सामान भी ज्यादा है, सवारी तो है जो है ही क्या, सवारी तो
चलो कोई बात नहीं, तीन से काम चल जाएगा ना, आराम से चल जाएगा। पिछले साल तो एक ही लगाए गए थे हमें ऑटो।
आओगे नहीं यार, सवारी भी तो ज्यादा है, सामान भी।
नहीं, वजन तो हमारा कम ही है। अभी देख कितने के हल्के हल्के बंदे।
लेके जाओगे आप, ये थोड़ी कि सामान छोड़ के जाओगे।
अब बंदे हमारे चला लेते इसको।
ऑटो के 120 रुपए लगेंगे।
ਤੁਸੀਂ ਸਿੱਧਾ ਹੀ ਲੈ ਜਾਓ ਸ਼ੋਅ ਪਰ, ਠੀਕ ਹੈ। ਆ ਦੋਵੇਂ ਡਰਾਈਵਰ ਅੱਗੇ ਬਿਠਾ ਤੇ ਆਪਾਂ ਤੇ ਇੱਕ ਆਟੋ ਤੁਹਾਨੂੰ ਸਮਾਨ ਦਿਖਾਉਣੇ। ਵਾਕਿਆ ਸੱਚੇ ਕਰਲਾਲ ਹੈ ਬਾਈ, ਪਿਛਲੀ ਵਾਰ ਨਾਲ ਧੋਖਾ ਬਹੁਤ ਹੋਇਆ। ਜਿਹੜਾ ਆਪਾਂ ਪਿਛਲੀ ਵਾਰ ਸਮਾਨ ਲੈ ਕੇ ਆਏ ਨਾ, ਇਹਨਾਂ ਬਹੁਤ ਧੋਖਾ ਆਇਆ। ਦੇਖੋ, ਇੱਕ ਤਾਂ ਆਟੋ ਆ ਲੱਦੀ ਪਈ ਸਮਾਨ ਨਾਲ, ਤੇ ਬਾਕੀ ਦੂਸਰੀ ਆਟੋ ਤੁਹਾਨੂੰ ਦਿਖਾਉਣੇ। ਇੱਧਰ ਆ ਚੈੱਕ ਕਰੋ ਜੀ, ਆਹ ਆਟੋ ਫੁੱਲ ਹੋਈ ਪਈ ਆ। ਇਸ ਸਾਲ ਤਿੰਨ ਆਟੋ ਕਰਨੀਆਂ ਪੈ ਗਈਆਂ ਸਾਨੂੰ। ਆਹ ਦੇਖੋ, ਪਿੱਛੋਂ ਪੂਰੀ ਲੱਦੀ ਹੋਈ ਆ। ਇਹ ਬਲੀ ਆਟੋ ਇੱਕ ਹੋਰ ਕਰ ਲਓ। ਪਹਿਲਾਂ ਆਪਾਂ ਕੀਤਾ ਵੀ ਦੋ ਕਰਾਂਗੇ, ਪਹਿਲਾਂ ਇੱਕ ਕੀਤੀ ਆਪਾਂ ਹਨਾ, ਇੱਕ ਆਟੋ ਕੀਤੀ ਆ ਨਾ, ਪਹਿਲਾਂ ਇੱਕ ਕੀਤੀ ਆ, ਇੱਕ ਤੋਂ ਬਾਅਦ ਦੋ, ਦੋ ਤੋਂ ਬਾਅਦ ਤਿੰਨ। ਤੇ ਆਹ ਉਹਨਾਂ ਬੰਦਾ ਵੀ ਆਟੋ ਲੈ ਜਾਓ ਜਿਵੇਂ ਕਰਨੀ ਹੈ ਤਾਂ। ਹੁਣ ਤੇ ਗੋਰੀ ਨੂੰ ਬਹਾਇਆ ਤੇ ਗੋਰੀ ਚਲਾਵੇਗਾ, ਤੂੰ ਚਲਾਏਗਾ ਨਾ? ਹੈਂ? ਕੌਣ ਚਲਾਉਂਦਾ? ਇੱਕ ਫੜ ਲਓ ਦੋਵੇਂ, ਇੱਕ ਉਹ ਸਟੀਅਰਿੰਗ ਫੜ ਲਓ, ਇੱਕ ਪਾਸੋਂ ਫੜ ਲਓ, ਠੀਕ ਹੈ। ਉਹਦੇ ਤਾਰ ਤੋਂ ਨਾ ਕੋਈ ਤੋੜਦਾ, ਇੱਕ ਦੇ ਜਿਹੜਾ ਪੱਲੋਂ ਦੇਣੇ ਪੈਣਾ ਆਪਾਂ ਨੂੰ। ਆਟੋ ਡਰਾਈਵਰ ਤੂੰ ਹੈ? ਡਰਾਈਵਰ ਤੂੰ ਹੈ? ਹੋਰ? ਹਾਂ? ਇੱਕ ਹੋਰ ਕਿਆ ਆਟੋ ਲੈਣਾ?
ਇਹ ਗੁੱਸੇ ਦਾ ਫਿਰ ਮਾਰਾ ਜਾ ਕੇ ਇਹ।
ਹਾਂ।
ਇਹ ਦੂਜੀ ਰਹਿੰਦੀ ਕੁੱਤੀ ਚ ਭੁੰਡੀ।
ਉਹਦੀ ਬਣਾਈ, ਉਹਨੂੰ ਸ਼ੌਕ ਬੜਾ ਆਟੋ ਚਲਾਉਣ।
ਕਿਹਨੂੰ? ਕਿਵੇਂ? ਘਰਾਂ ਨੂੰ ਜਾਣਾ? ਕੀ ਆਂਦਾ? ਓ, ਇਹ ਕਿ ਬੰਦੇ ਬਹੁਤ, ਨੌ ਬੰਦੇ ਤਾਂ ਆਪਾਂ ਹੀ ਆਏ ਆ। ਘਰਾਂ ਨੂੰ ਜਾਣਾ ਈ ਤੂੰ? ਕੀ ਨਾ ਘਰਾਂ ਨੂੰ ਜਾਣਾ?
ਨਹੀਂ, ਘਰਾਂ।
ਹੋਰ?
ਨਾਲ ਜਾਣਾ ਸੀ।
ਅੱਛਾ, ਨਾਲ ਜਾਣਾ ਈ। ਇੱਕ ਜੀ ਆਹ ਚਲਾਵੇਗਾ ਆਟੋ, ਸੁੱਖਾ ਬਾਈ। ਹੈਂ? ਠੀਕ ਹੈ। ਹਾਂ, ਆਹ ਆ ਗਈ ਇੱਕ ਆਟੋ। ਤਿੰਨ ਆਟੋ ਆ ਗਈਆਂ ਜੀ ਆਪਣੇ ਵਾਸਤੇ। ਆਪਾਂ ਫੋਟੋ ਖਿੱਚਦੇ ਹਾਂ ਮਾੜਾ ਜਿਹਾ ਇਹਨਾਂ ਦਾ। ਤੇ ਆਪਾਂ ਖੜੇ ਹਾਂ ਜੀ ਤਕਰੀਬਨ ਸਵਾਈ ਮਾਧੋਪੁਰ ਰੇਲਵੇ ਸਟੇਸ਼ਨ ਦੇ ਕੋਲੇ। ਇੱਥੇ ਆਟੋ ਮਿਲਦੀ ਹੈ ਜੀ ਆਪਾਂ ਨੂੰ, ਜਿੰਨਾ ਵੀ ਸਮਾਨ, ਬਿਲਕੁਲ ਬੰਦੇ ਵੀ ਜਾਇਜ਼ ਰੇਟ। ਰੇਟ ਕੀ ਹੈ ਆਪਣੇ?
120 रुपए एक ऑटो का लगेगा।
वो तो कोई बात नहीं, 30 ले लेना। ये वजन कितना हमारा होगा कम से कम? आपको तो पता होता ही है, एक ऑटो में कितना वजन चढ़ रहा है?
एक ऑटो में 2-3 कुंटल वजन ज्यादा है।
3 क्विंटल होगा? नहीं यार, इतना तो नहीं है यार, ऐ तो झूठ तो ना बोल है। हाँ, वो हमारे दो बंदे चला के ले जाएंगे, वो दोनों ही ड्राइवर। हैं? बैठो भी, बैठो, बैठो, बैठो। ਉਹ ਲੜਦੇ ਕਿਉਂ ਜੀ? ਚੜ੍ਹ ਜਾਓ, ਚੜ੍ਹ ਜਾਓ, ਚੜ੍ਹ ਜਾਓ।
ਉਹ ਇੱਕ ਹੋਰ ਬਿਠਾ ਲਾ। ਬੈਠਾ ਬੈਠਾ, ਇੱਥੇ ਡੈਡੀ ਨਾਲ ਬਹਿਣਾ ਆਂਦਾ ਤੂੰ। ਚਲੋ ਚਲੋ, ਹੁਣ ਅਸੀਂ ਬੈਠੀਏ। ਬਹਿ ਬਹਿ ਵਿੱਚ, ਵੇਂਹਦੇ ਕੀ ਏ? ਬਹਿ ਜਾ, ਬਹਿ ਜਾ। ਕਿੱਧਰ? ਇੱਕ ਬੰਦਾ ਹੋਰ ਬਿਠਾ ਲੈ, ਇੱਕ ਬਿਠਾ ਲੈ, ਚੜ੍ਹ ਜਾ। ਇੱਕ ਬਿਠਾ ਲੈ। मैं कहाँ बैठूं? ਓਹੋ, ਮੇਰਾ ਜੀ ਡਰਦਾ। ਆਹ ਦੇਖੋ ਜੀ, ਇੱਥੇ ਨਾਲ ਹੀ ਬਿਠਾ ਲਿਆ ਇਹਨਾਂ ਨੇ। ਮਾੜੇ ਪਰੇ ਹੀ ਮੈਂ ਡਿੱਗਾਂ, ਡਿੱਗ ਪਾਉ। ਸਮਾਨ ਇਹਦਾ ਰਾਹ 'ਚ ਕਿੱਟਾ ਡਿੱਗਦੇ ਆਏ ਕਿਤੇ।
पैर अंदर करना भैया, पैर अंदर।
ਹਾਂ, ਮਾੜਾ ਤਾਂ ਹੀ ਮਨਾ ਹੱਥ ਪਾਉਣ ਜਗ੍ਹਾ ਹੈਗੀ ਹੈ।
तो क्या गलती से गाड़ी हट जाए तो लग जाए सुबह सुबह आपके भी।
ਬਸ ਠੀਕ। ਹਾਂ ਹਾਂ ਬਾਈ, ਪੂਰੇ ਬੰਦੇ ਖੋਇਆ। ਦੋ ਆਟੋਆਂ ਪਿੱਛੇ ਆ ਰਹੀਆਂ ਆਪਣੀਆਂ, ਉਹ ਸਮਾਨ ਨਾਲ ਲੱਦੀਆਂ ਜਾਂ। ਤੇ ਆਹ ਡਰਾਈਵਰ ਸਾਹਿਬ ਨੇ। ਤੇ ਇੱਥੇ ਘੁੰਮਣ ਵਾਸਤੇ ਜਗ੍ਹਾ ਹੈਗੀ ਬਹੁਤ ਬਹੁਤ ਵਧੀਆ ਕਿ ਕਿਵੇਂ ਆ ਘੁੰਮਣ ਕੇ ਲਈ?
रणथंभौर फोर्ट देख लो, रणथंभौर टाइगर सेंचुरी देख लो।
अच्छा अच्छा, जो हमने पिछले साल की थी ना एक ऑटो, उसको धक्का लगा के यहाँ से लगाए थे। वो बोला अरे बाप रे, हमने 10 10 और दिए फिर उसको।
पहले
बोल रहा है यार सामान
बात पैसे ही वाली बात नहीं, गाड़ी भी कंप्लीट होनी
बात है प्रेम प्यार की। ਬਾਕੀ ਬੰਦੇ ਆਪਣੇ ਪਿੱਛੇ ਆਈ ਖੁਸ਼ ਨੇ ਪੂਰੇ, ਬਾਗੋ ਬਾਗ ਨੇ।
ਇੱਥੇ ਜੀਪਾਂ ਪਕਾਓ ਲੈਣੀਆਂ
है। पीछे भैया सामान का ध्यान रखना।
ਹਾਂ, ਉਹ ਫਿਰ ਪੱਲੋਂ ਦੇਣੇ ਪੈ ਜਾਣੇ ਇਹਨੂੰ ਬਾਈ ਨੂੰ, ਆਪਾਂ ਨੂੰ ਇਹਨੂੰ ਪੱਲੋਂ ਨਾ ਦੇਣੇ ਪੈ ਜਾਣ ਕਿਤੇ ਆਪਾਂ ਨੂੰ।
ਆ ਪਿੱਛੇ ਜੀਪਾਂ ਸੀ।
ਬਾਕੀ ਇੱਥੇ ਥੋੜਾ ਜਿਹਾ ਔਖਿਆਈ ਆਊਗੀ ਆਟੋ ਨੂੰ ਇਹਨਾਂ ਦਾ। ਚੱਲ ਜੇ ਧੱਕਾ ਤਾਂ ਸਹਿ ਜੂਗੀ ਮਾੜਾ ਮੋਟਾ ਹਨਾ, ਧੱਕਾ ਸਹਿ ਜਾਏਗਾ ਨਾ ਇਹਨਾਂ ਤੋਂ, ਇਤਨਾ ਧੱਕਾ ਤਾਂ ਸਹਿ ਜਾਏਗੀ। ਇਹਦਾ ਆਟੋ ਵਾਲਾ ਡਰਾਈਵਰ ਹੈ, ਅਰੇ ਗੋਰੀ ਨਾਲ ਕੰਡਕਟਰ ਏ, ਤੇ ਆਹ ਡਰਾਈਵਰ ਸਾਹਿਬ ਨੇ, ਆਪਾਂ ਹੈਲਪਰ ਇੱਧਰ। ਤੇ ਬਾਕੀ ਸਾਡੇ ਮਾਲਕ ਸਾਹਿਬ ਪਿੱਛੇ ਬੈਠੇ ਆ, ਖੁਸ਼ ਨੇ ਪੂਰੇ।
ਨੰਦ ਨੰਦ।
ਤੇ ਹੁਣ ਬਾਕੀ ਤੁਹਾਨੂੰ ਜੀ ਆਪਾਂ ਮਸ਼ੀਨਾਂ ਕੋਲ ਪਹੁੰਚ ਕੇ ਬਾਕੀ ਦਾ ਵਲੌਗ ਦਿਖਾਵਾਂਗੇ, ਤੇ ਉਹਨਾਂ ਟਾਈਮ ਇੰਤਜ਼ਾਰ ਕਰੋ ਜੀ ਆਪਣਾ ਤੁਸੀਂ। ਜਿਹੜਾ ਬਾਈ ਸਵਾਈ ਮਾਧੋਪੁਰ ਸ਼ਹਿਰ ਆ, ਘੁੰਮਣ ਨੂੰ ਬਹੁਤ ਵਧੀਆ। ਇੱਥੇ ਅੰਗਰੇਜ਼ ਵਗੈਰਾ ਬਹੁਤ ਆਉਂਦੇ, ਬਾਹਰ ਦੇ ਕੰਟਰੀਆਂ ਦੇ ਲੋਕ ਬਹੁਤ ਘੁੰਮਣ ਵਾਸਤੇ ਆਉਂਦੇ ਆ ਇੱਥੇ। ਆ ਦੇਖੋ ਏਰੀਆ ਵੀ ਬਹੁਤ ਚੰਗਾ, ਸ਼ਹਿਰ ਵੀ ਬਹੁਤ ਵਧੀਆ। ਤੇ ਬਾਕੀ ਆਪਾਂ ਜੀ ਆਟੋ ਵਾਲੇ ਨਾਲ ਗੱਲ ਕਰ ਲਈ। ਹੁਣ ਤੇ ਫਿਰ ਟਾਈਮ ਕੱਢ ਕੇ ਆਏ, ਤੁਹਾਨੂੰ ਪੂਰਾ ਸ਼ਹਿਰ ਘੁਮਾਊਂਗਾ ਮੈਂ 20-20 ਰੁਪਏ 'ਚ। ਇਵੇਂ ਗੱਲ ਹੈ ਨਾ? ਕਿੰਨਾ ਕਿਰਾਇਆ ਲਾਓਗੇ? 20-20 ਰੁਪਏ 'ਚ ਪੂਰਾ ਸ਼ਹਿਰ ਘੁਮਾ ਦੋਗੇ?
ये तो बुकिंग में आएगा ना गाड़ी, ये तो बस स्टैंड छोड़ने का है।
अच्छा, बुकिंग में आएगा। अच्छा, उसको मिलेगा।
बुकिंग में दिन भर के हिसाब से अलग लगेगा।
तुम्हारे को नहीं जाने दे रहे?
हाँ?
तुम्हारे को नहीं जाने देते?
नहीं, वो गाड़ी हरे वाला अलग जाता है जंगल में जो है।
ये जंगल में स्पेशल गाड़ी लगती है।
अपनी गाड़ी जंगल की अलग नहीं है ना।
ठीक है, कितना किराया लेते हैं उसका?
उसका लेते हैं वो 1000 रुपये एक सवारी का।
एक का? वो खुद ही कमाएगा पूरा?
उनको भी देना होता है, आगे जंगल का किराया है, गाइड है, पेट्रोल है।
हाँ, नहीं, जैसे उसकी टिकट कहाँ से मिलेगी?
वो रणथंभौर रोड से मिलेगी।
तुरंत ही हो जाएगी बुकिंग है?
हाँ।
ਤੇ गाड़ी अपनी देंगे खुद की?
नहीं, वो गाड़ी उनकी रहेगी।
उनकी देंगे। ठीक है, वहाँ ब्लॉग वगैरह बना देते, वीडियो बना लेते, कोई चक्कर नहीं है।
हाँ, कोई दिक्कत नहीं।
ठीक है।
घुमा के लाते हैं वो, 1000 रुपये पर सीट के हिसाब।
ਠੀਕ ਹੈ। ਇਹ ਜੰਗਲ ਹੈ, ਪੂਰਾ ਘੁਮਾ ਕੇ ਲਿਆਂਦੇ ਆ। ਇਹ 700-800 ਰੁਪਏ ਕਿਰਾਇਆ ਤੇ ਉਹਨਾਂ ਦੀ ਗੱਡੀ ਹੋਊਗੀ। ਇੱਥੇ ਅੰਗਰੇਜ਼ ਗੋਰੇ ਵਗੈਰਾ ਬਹੁਤ ਆਉਂਦੇ ਆ। ਜੇ ਕਿਸੇ ਨੇ ਨਜ਼ਾਰੇ ਲੈਣੇ ਆ ਨਾ, ਤੇ ਸਵਾਈ ਮਾਧੋਪੁਰ ਜ਼ਰੂਰ ਆਇਆ ਜੇ ਇੱਕ ਵਾਰ।
वो सामने जंगल दिख रहा है ना ऊपर, वो भी दिखाते हैं।
ਉਹ ਦੇਖੋ ਜੀ, ਤੁਹਾਨੂੰ ਇੱਕ ਪਹਾੜ ਦਿਖਾਉਂਦੇ, ਉਹ ਸਾਹਮਣੇ ਇਹਦੇ ਉੱਪਰ ਜੰਗਲ ਹੈ, ਪੂਰਾ ਘੁਮਾ ਕੇ ਲਿਆਉਣਗੇ। ਉਹਦੇ ਵਿੱਚ ਬਹੁਤ ਕੁਝ ਦੇਖਣ ਨੂੰ ਹੈ ਵੀ ਜਿੱਦਾਂ, ਹਾਂ, ਇਹ ਜੰਗਲ ਹੀ ਹੈ ਸਭ ਉੱਪਰ, पहाड़ी के ऊपर है। ठीक है, इसमें क्या कर
टाइगर, पैंथर, भालू।
भालू भी है?
भालू।
किसी को कुछ कहते तो नहीं वो?
नहीं।
ਠੀਕ ਹੈ। ਹਾਂ, ਅਜੇ ਪੂਰਾ ਜੰਗਲ ਏਰੀਆ ਇੱਕ ਆਪਾਂ ਨੂੰ ਇੱਥੋਂ ਪਹਾੜ ਦਿਸਦੇ ਆ, ਪਹਾੜ ਦੇ ਉੱਪਰ ਜੰਗਲ ਹੀ ਹੈ ਪੂਰਾ। ਪੂਰਾ ਘੁਮਾ ਕੇ ਲਿਆਉਣਗੇ ਆਪਾਂ ਨੂੰ, 700-800 ਰੁਪਏ 'ਚ ਇਹਨਾਂ ਦੀ ਗੱਡੀ ਲੱਗੂਗੀ। ਤੇ ਯਾਰ ਤੁਹਾਨੂੰ ਉੱਥੇ ਦਿਖਾਵਾਂਗੇ ਕੰਬਾਈਨਾਂ ਕੋਲੇ ਜਾ ਕੇ ਪੂਰਾ ਵਿਊ। ਇੱਥੇ ਸਮਾਨ ਮਿਲਦਾ, ਕਿਸੇ ਵੀਰ ਨੇ ਲੈਣਾ ਹੋਇਆ ਸਾਈਡ ਨੂੰ ਤੇ ਮਿਲ ਸਕਦਾ। ਪੈਟਰੋਲ ਪੰਪ ਤੇ ਪੈਟਰੋਲ ਪਾਉਣਾ ਕਿਸੇ ਨੇ ਹੋਰ ਘੁੰਮਣ ਵਾਸਤੇ ਇੱਥੇ ਜਗ੍ਹਾ ਬਹੁਤ ਵਧੀਆ। ਬੋਲ ਵੀ ਨਾਲ।
ਤੂੰ ਬੋਲਣਾ ਹੀ ਹੈ।
ਬੋਲਣਾ ਦੱਸ ਦੇ, ਸਵਾਈ ਮਾਧੋਪੁਰ ਰੋਡ ਹੈ ਜੰਗਲ।
ਤੂੰ ਬੋਲ।
ਬੜਾ ਬਾਹਰ ਨੂੰ ਦਿਖਾ। ਪਿੱਛੋਂ ਦਿਖਾ ਉਹਦੇ ਕੋਲ।
ਹੈਂ?
ਪਿਛਲੇ ਬੰਦੇ ਕੋਲ ਦਿਖਾ। ਜੀ, ਸਵਾਈ ਮਾਧੋਪੁਰ ਰੋਡ ਹੈ। ਆਪਾਂ ਕਿੱਥੇ ਕਰਨਾ? ਗੋਗੀ ਦੇ ਚੁਰਾਹੇ ਤੇ।
ਗੋਗੀ ਦੇ ਚੁਰਾਹੇ ਤੇ।
ਸਤਿ ਸ਼੍ਰੀ ਅਕਾਲ ਵੀਰ ਜੀ, ਸਵਾਗਤ ਹੈ ਤੁਹਾਡਾ ਆਪਣਾ ਨਵੇਂ ਵਲੌਗ 'ਚ। ਤੇ ਆਪਾਂ ਪਹੁੰਚ ਗਏ ਕੰਬਾਈਨਾਂ ਕੋਲੇ ਐਮਪੀ, ਤੇ ਤੁਹਾਨੂੰ ਦਿਖਾਉਂਦੇ ਜੀ। ਆ ਦੇਖੋ ਇਹਨਾਂ ਦੇ ਕੰਮ ਦੇਖੋ ਤੁਸੀਂ ਕਿ ਆ ਆਪਣੇ ਕਟਰ ਦੇ ਕਿੱਲੇ ਬਣਾਏ ਪਏ ਆ। ਇੱਕ ਉਹ ਅੱਗੇ ਬੰਨ੍ਹਿਆ ਪਿਆ ਵੱਛਾ ਆ, ਇੱਕ ਇੱਧਰ ਗਾਂ, ਇੱਕ ਪਿੱਛੇ ਬੰਨ੍ਹੀ ਪਈ ਆ। ਵੀ ਇਹਨਾਂ ਨੇ ਕਿੱਲੇ ਆਪਣੇ ਨਹੀਂ ਪੂਰੇ ਤੇ ਇਹਨਾਂ ਨੇ ਕਟਰ ਦੇ ਬਣਾ ਦੀ ਆ। ਦੇਖੋ ਵੀ ਇਦਾਂ ਦੇ ਇੱਕ ਤਾਂ ਸਾਡੀਆਂ ਤਰਪਾਲਾਂ ਤਾਂ ਲੱਭੀਆਂ ਨਹੀਂ, ਤਰਪਾਲਾਂ ਹੈ ਕਿੱਥੇ, ਇਹਨਾਂ ਨੇ ਕਿੱਥੇ ਸੱਟ ਦਿੱਤੀਆਂ। ਉੱਪਰੋਂ ਹੋਰ ਕੰਮ, ਡੰਗਰ ਵੀ ਦੇਖੋ ਕਿੱਥੇ ਬੰਨ੍ਹਣ ਲੱਗ ਗਏ। ਤੇ ਬਾਕੀ ਜੀ ਇੱਧਰ ਸਾੜੂ ਦਾ ਕਟਰ ਆ ਤੇ ਆਹ ਸਾਹਮਣੇ ਦਸ਼ਮੇਸ਼ ਦਾ। ਕਟਰ ਕੁਟਰ ਵਗੈਰਾ ਸਾਫ਼ ਕਰਨੇ ਵਾਲੇ, ਉਵੇਂ ਮਿੱਟੀ ਮੁੱਟੀ ਉਵੇਂ ਛੱਡ ਕੇ ਭੱਜ ਗਿਆ ਡਰਾਈਵਰ। ਚੈੱਕ ਕਰੋ ਯਾਰ, ਦੇਖੋ ਕੀ ਹਾਲਤ ਹੋ ਗਈ। ਤੇ ਬਾਕੀ ਜੀ ਆਪਾਂ ਮਸ਼ੀਨਾਂ ਆਪਣੀਆਂ ਖੜੀਆਂ ਸਾਹਮਣੇ ਉਹ ਵਾਲੀਆਂ, ਤੇ ਸਾਡਾ ਇਰਾਦਾ ਇਹ ਆ ਕਿ ਆਪਾਂ ਇੱਥੇ ਰਿਪੇਅਰਿੰਗ ਕਰਦੇ ਹਾਂ ਕੰਬਾਈਨਾਂ ਦੀ, ਕਿਉਂਕਿ ਜਿੱਥੇ ਆਪਾਂ ਇੱਥੇ ਇੱਕ ਤਾਂ ਇਹ ਫਾਇਦਾ ਕਿ ਬਾਰਿਸ਼ ਬੁਰਿਸ਼ ਵਗੈਰਾ ਆਉਂਦੀ ਹੈ ਤੇ ਅਸੀਂ ਅੰਦਰ ਸਾਡਾ ਰਹਿਣ ਦਾ ਪ੍ਰਬੰਧ ਹੈ। ਤੇ ਦੂਜੀ ਗੱਲ ਹੈ ਕਿ ਬਹੁਤ ਵਧੀਆ ਥਾਂ ਵੀ ਖੁੱਲ੍ਹਾ ਆ, ਪੱਖਾ ਚੱਕ ਕੇ ਇੱਧਰ ਕਰ ਦਿਆਂਗੇ।
ਮੈਨੂੰ ਲੱਗਦਾ ਮੈਨੂੰ ਟਾਇਰ ਵੀ ਫਿਰ ਕਿਤੇ ਪਾਣੇ ਪੈਣਾ। ਹਾਂ, MP ਜਾਣਾ ਹੈ ਤਾਂ ਦੇਖ ਲਾਂਗੇ, 8.25 ਦੇ ਪਾ ਦਿਆਂਗੇ, ਹੋਰ ਫਿਰ ਕੀ ਹੈ। ਹਾਂ, ਸੈਕਿੰਡ ਹੈਂਡ ਜਾਂ, ਹਾਂ?
ਉਹ ਬਈ ਚੱਲਦੇ ਟਾਇਰ 8.25।
ਸੈਕਿੰਡ ਹੈਂਡ ਜੇ ਲੈ ਲੈਣੇ 8.25 ਦੇ। ਕਿੰਗ ਪਿੰਨਾਂ ਬੁੱਛ ਲਾਉਣ ਵਾਲੇ ਨੇ, ਲੱਗ ਜਾਣਗੇ ਨਾ ਆਪਣੇ ਕੋਲ।
ਰਬੜ।
ਦੂਜੇ ਲੋਹੇ ਦੇ। ਆਟੋ ਵਾਲਾ ਖੜਾ ਜੀ, ਇਹਨੂੰ ਪੈਸੇ ਦੇਣੇ ਆਪਾਂ। ਪੰਮਿਆ, ਪੈਸੇ ਦੇ ਇੱਧਰ, ਮਿਲ ਗਏ ਪੈਸੇ? ਓ ਸਿੰਧੂ, ਪੈਸੇ ਦੇ। ਤੇ ਸਾਹਮਣੇ ਖੜੀ ਕੰਬਾਈਨਾਂ ਆਪਣੀਆਂ, ਤਰਪਾਲ ਵਗੈਰਾ ਤਾਰਦੇ। ਤੇ ਕਰਮਾਂ ਵਾਲੇ ਬਹੁਤ ਟਾਈਮ ਬਾਅਦ ਦਰਸ਼ਨ ਹੋਏ ਆ। ਤਕਰੀਬਨ ਤਕਰੀਬਨ ਹੋ ਗਿਆ ਇਹਨੂੰ 3-4 ਮਹੀਨੇ ਹੋ ਗਏ ਇਦਾਂ ਹੀ ਖੜੀਆਂ ਇਹ ਵਿਚਾਰੀਆਂ। ਚੱਲ ਰਹੀ ਰਿਪੇਅਰਿੰਗ ਸ਼ੁਰੂ ਹੋ ਗਈ ਆ ਆਪਣੇ ਕੰਬਾਈਨਾਂ ਦੀ। ਹੈਂ? ਚੈਨਾਂ ਕੱਢਣੀਆਂ ਪੈਣੀਆਂ ਨੇ। ਇਹਨਾਂ ਦੇ ਕਿਹੜਾ ਹੰਬਾਲ ਸੀ ਵੀ। ਦੋ ਦੋ ਤਾਂ ਬੰਦੇ ਸੀ ਇੱਕ ਤੇ, ਇੱਕ ਇੱਕ ਤਾਂ ਬੰਦਾ ਸੀ ਤੇ ਚੈਨਾਂ ਤਾਂ ਕੱਢਣੀਆਂ ਪੈਣੀਆਂ ਨੇ। ਮੈਂ ਇੱਕ ਇੱਕ ਤਾਂ ਬੰਦਾ ਸੀ ਮਸ਼ੀਨ ਤੇ।
ਸਤਿ ਸ੍ਰੀ ਅਕਾਲ ਵੀਰ ਜੀ ਸਾਰਿਆਂ ਨੂੰ।
ਹੋਰ ਬੱਬੂ ਬਾਈ ਦੇ ਦਰਸ਼ਨ ਹੋ ਗਏ, ਆਪਣੇ ਕੋਲ ਆਇਆ ਸਪੈਸ਼ਲ ਹੈ। ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਉਹ ਆਪਣੇ ਕਟਰ ਬਾਰੇ, ਕਿੱਲਿਆਂ ਬਾਰੇ। ਤੂੰ ਕੀ ਕਹਿਣਾ ਚਾਹੁੰਦਾ ਜਿਹੜੇ ਉਹ ਡੰਗਰ ਬੰਨ੍ਹੇ ਪਏ ਉਹ ਸਾਹਮਣੇ?
ਬਾਂਦਰ ਵਾੜਾ ਹੀ ਬਣਾਇਆ ਪਿਆ ਕਿ।
ਹੈਂ?
ਬਾਂਦਰ ਵਾੜਾ ਹੀ ਬਣਾਇਆ ਪਿਆ।
ਨਹੀਂ, ਇਹ ਬੰਨ੍ਹਣੇ ਚਾਹੀਦੇ ਜਾਂ ਨਹੀਂ? ਨਹੀਂ ਬੰਨ੍ਹਣੇ ਚਾਹੀਦੇ ਨਾ। ਇਹਨਾਂ ਨੂੰ ਅਕਲ ਨਹੀਂ ਹੈਗੀ। ਦੇਖ ਆਪਣੀ ਇੱਕ ਤਾਂ ਪਹਿਲੇ ਨਾਲ ਆਪਣੀ ਤਰਪਾਲ ਨਹੀਂ ਪਤਾ ਲੱਗਾ ਵੀ ਕਿੱਥੇ ਸੱਟ ਦਿੱਤੀ, ਦੋ ਤਰਪਾਲਾਂ ਸੀ।
ਹਾਂ।
ਤੇ ਦੂਜੀ ਗੱਲ ਹੈ ਕਿ ਉੱਤੋਂ ਆ ਕੇ ਵੱਛੇ ਬੰਨ੍ਹੇ ਗਏ ਨਾਲ।
ਇਹ ਗਲਤ ਗੱਲ ਹੈ।
ਗਲਤ ਗੱਲ ਹੈ ਨਾ।
ਹਾਂ, ਇਹ ਰੋਜ਼ੀ
ਕਿੱਲਾ ਨਹੀਂ ਪੂਰਾ ਇਹਨਾਂ ਤੋਂ।
ਨਾ, ਨਾ, ਇਹ ਕੰਮ ਠੀਕ ਹੈ, ਕਿੱਲਾ ਪੱਟਾ ਜਾਂਦਾ ਹੈ।
ਹਾਂ, ਸਹੀ ਗੱਲ ਹੈ।
ਇਹ ਨਾ ਪਟੀਵੇ ਨਾ।
ਆ ਜੀ ਸਾਹਮਣੇ ਪ੍ਰੀਤ ਵਾਲੇ ਹੈਗੇ ਆ। ਸੀਤਾ, ਤੂੰ ਨਾ ਜ਼ੋਰ ਲਾ, ਇੱਧਰ ਬੰਦੇ ਬਥੇਰੇ ਹੈਗੇ ਆਪਣੇ ਕੋਲ। ਆ ਵੇਖ, ਆ ਹੈਗਾ। ਵਾਲ ਤੇਰੇ ਵੀ ਝੜ ਜਾਣੇ, ਸੁੱਖੀ ਬਣ ਕੇ ਜਾਏਗਾ ਘਰੇ।
ਮਦਨ ਨੂੰ ਕਹਿ ਦੇ ਗੁੱਲੀਆਂ ਬਾਰੇ।
ਹੈਂ?
ਗੁੱਲੀਆਂ ਬਾਰੇ ਕਹਿ ਦੇ।
ਹੁਣ ਮਦਨ ਬਣਾਉਣ ਲੱਗ ਪਿਆ। ਨਰੇਸ਼ ਦੇ ਨਾਲ ਹੀ ਲੱਗ ਪਿਆ ਖਰੇ। ਹਨਾ?
ਨਰੇਸ਼ ਉਹਦੇ ਆ ਗੁੱਲੀ ਲੱਗਣ ਵਾਲੀ ਤੇ।
ਆਹੋ, ਮਦਨ ਦੇ ਉਹ ਹੀ ਕੰਮ ਕਰਨ ਲੱਗ ਪਿਆ ਨਾ, ਮਦਨ ਵੀ। ਟੁੱਟ ਕੇ ਪੈ ਜਾ ਇੱਕ ਵਾਰੀ। ਆਪਾਂ ਨੂੰ ਪਤਾ ਵੀ ਕਿਵੇਂ ਅਸੀਂ MP ਪਹੁੰਚੇ ਆ, ਕਿਹੜੇ ਹਿਸਾਬ ਹਾਲਾਤਾਂ ਨਾਲ ਪਹੁੰਚੇ ਆ ਰਸਤੇ ਵਿੱਚ। ਮੈਂ ਨਾ ਸੈਲੇ ਗਿਆ, ਮੈਂ ਇੱਕ ਇੱਕ ਜਣਾ ਜਾਏ, ਇੱਕ ਉਹ ਗਲੀ, ਇੱਕ ਉਹ ਗਲੀ। ਤੇ ਜੇ ਮੈਂ ਕਿਸੇ ਨੇ ਵੇਖ ਲਿਆ ਤੇ ਨਾਲ ਪੈ ਜੇ ਨਾ ਡੱਬੇ ਦਾ ਕੁੜੇ ਸਮਾਨ ਦੇ ਦਿੰਦੇ, ਟ੍ਰੇਨ ਤੇ ਲੱਦੀ ਫਿਰਦੇ ਆ।
ਸਾਨੂੰ ਪੈ ਗਿਆ।
ਆਟੋ ਵਾਲੇ ਪੱਕੀ ਬਣਿਆ, ਤਿੰਨ ਕੀਤੀਆਂ ਨੇ ਆਟੋ। ਕਰਲਾਂਦਾ ਸੀ, ਮੈਂ ਪਿਛਲੇ ਇੱਕ ਧੱਕਾ ਲਾ ਕੇ ਲਗਾਇਆ ਸੀ ਆਟੋ। ਬਹੁਤ ਫਿਰ ਬੁਰਾ ਗਿਆ। ਮੈਂ ਨਹੀਂ ਕਿੰਨਾ ਪਿਆ ਸੀ?
ਪੈ ਗਿਆ ਸੀ ਜੁਰਮਾਨਾ ਇੱਕ ਸਾਲ ਕੇ।
ਇਹ ਭਾਵੇਂ ਦੱਸ, ਇੱਧਰ ਸੂਰਜ ਪੈਂਦਾ।
ਹੈਂ?
ਕਿੰਨਾ ਪਿਆ ਸੀ ਜੁਰਮਾਨਾ?
500 ਰੁਪਿਆ।
ਕਿੰਨੇ ਟਾਈਮ ਦਾ?
ਉਹੀ ਯਾਰ, ਸਮਾਨ ਕਿਵੇਂ ਇੰਨੇ ਗੱਟੇ ਗਏ ਸੀ ਸਾਡੇ ਕੋਲ ਵੀ। ਉਹ ਕਹਿੰਦੇ ਹਾਂ ਵੀ ਕਿੱਧਰੋਂ ਆਏ ਜੇ, ਤੁਹਾਨੂੰ ਪਰਮਿਸ਼ਨ।
ਹੌਲੀ ਹੌਲੀ, ਉੱਪਰ ਹੱਥ ਨਾ ਲਾ ਲਿਆ ਜੀ। ਥੱਲੋਂ ਕਰੋ ਅਗਾਂਹ ਨੂੰ।
ਰਾੜਾ ਨਾ ਕਰੋ।
ਰਸਕਾਲ ਹੋਰ।
ਇੱਕ ਮਿੰਟ, ਪਰਾਂ ਰੱਖੋ। ਓ ਭੱਜ ਜਾ।
ਰਾਡ ਥੱਲੇ ਲਾ ਦਈਏ ਮਸ਼ੀਨ।
ਕਿਵੇਂ, ਤੁਹਾਡੀ ਮਸ਼ੀਨ ਦਾ ਸਮਾਨ ਪੂਰਾ ਹੈ? ਆਹ ਬ੍ਰੇਕਾਂ ਲਾਹਣ ਲੱਗਾ ਕੋਈ। ਵੇਖੀ ਕੋਨੀ?
ਉਹ ਸਿਲੰਡਰ ਬਾਬੂ ਦੂਜਾ ਲੈ ਆਵਾਂ ਹੁਣ।
ਹੈਂ?
ਉੱਤੋਂ ਫੜ ਪੰਮਿਆ, ਪੱਕਾ ਥੱਪਾ ਕਿਵੇਂ ਪਾਈ ਖੜੇ ਜੇ।
ਵੇਖੀ।
ਪਰਾਂ ਨਾ ਜਾਣ ਦਿਆ ਜੇ।
ਜਾ ਵੇਖ ਕੇ ਆ ਚੰਗੀ ਤਰ੍ਹਾਂ।
ਉਹ ਵਿੱਚ ਚੱਲਾ।
ਆ ਸਰਜੀਤ ਦਾ ਕੁਛ ਨਹੀਂ ਹੁੰਦਾ। ਬ੍ਰੇਕਾਂ ਲਾਹ ਗਈ। ਭਈਏ ਬੜੇ ਖਰਾਬ ਇੱਧਰ ਦੇ। ਉਹ ਵੇ ਡੰਗਰ ਬੰਨ੍ਹੇ ਪਏ ਨਾਲ।
ਖੜ ਜਾ, ਹੱਥ ਪਾ।
ਹੈਂ? ਰਾਡ ਖੋਬ।
ਚੱਲ ਪਾਸੇ ਹੋ ਜਾ। ਨਾ, ਪੂਰੀ ਡੇਢ ਨਾ ਤੇ ਹੱਥ ਰੱਖੋ ਇੱਥੇ, ਕਰ ਹੱਥ ਰੱਖੋ, ਕਰ ਵੀ।
ਆ ਪੈਰ ਪਰਾਂ।
ਪੈਰ ਥੱਲੇ ਕਰੀਂ, ਉਹ ਪੈਰ ਥੱਲੇ ਕਰਦਾ। ਆ ਬੈਟਰੀ ਬੰਦਾ ਵੇਖੀ ਹਲ।
ਪੱਟੀ ਬਣੀ ਵੀ ਹੈ।
ਓਏ, ਗੇੜਾ ਪਾਇਆ ਕੋਈ ਨਹੀਂ ਜੇ, ਇਵੇਂ ਠੱਲ ਗਈ ਮਸ਼ੀਨ। ਆਹ ਕਿੱਥੋਂ ਨਿਕਲਿਆ ਆਉਂਦਾ ਝੋਨਾ? ਕਿੱਥੋਂ ਨਿਕਲਿਆ ਆਉਂਦਾ ਝੋਨਾ? ਕਿੱਥੋਂ ਨਿਕਲਿਆ ਆਉਂਦਾ? ਹੈਂ?
ਝਾੜਾ ਚੂੜਾ ਹੋ ਜਾਣਾ।
ਆ ਵੇਖ, ਇੰਨਾ ਝੋਨਾ ਨਿਕਲਿਆ ਤੇ ਗੇੜਾ ਪਾਇਆ। ਓ ਰੇਸ ਕਰੀਂ, ਰੇਸ। ਰੇਸ ਕਰ ਦੇ ਹੋਰ।
ਐਵੇਂ ਨਹੀਂ ਆਂਹਦੇ ਪੰਜਾਬੀ, ਜਿਹੜੀ ਚੀਜ਼ ਨੂੰ ਪਹਿਲਾਂ ਚੁੱਕ ਲੈਂਦੇ ਨੇ। ਸ਼ਾਬਾਸ਼ ਉਹਨੂੰ, ਚੱਕ ਕੇ ਕਰੋ ਪਰੇ। ਚਲੋ ਚਲੋ, ਪੰਜਾਬੀ ਦੇ ਅੱਗੇ ਕਿਹੜੀ ਚੀਜ਼ ਅੜਦੀ ਏ? ਇੱਧਰ ਵੀ ਆਓ ਨਾ, ਪੈਰ ਪੂਰ ਨਾ ਥੱਲੇ ਦੇ ਲਿਆ ਜੇ। ਨਹੀਂ ਗੱਲ ਬਣੀ।
ਖਿੱਚ ਕੇ ਲੈ ਆਓ ਯਾਰ, ਹੁਣ ਬੇਇੱਜ਼ਤੀ ਨਾ ਕਰਾਓ, ਕੈਮਰਾ ਲਾਈ ਖੜੇ ਪੰਜਾਬੀਆਂ ਦੀ।
ਪੈਰ ਪਿੱਛਾਂ ਰੱਖਿਆ ਪੈਰ। ਪਰਾਂ ਨੂੰ ਤੁਸੀਂ ਤਾਂ ਲੈ ਗਏ ਜੇ। ਉਹ ਤੁਸੀਂ ਤਾਂ ਪਰਾਂ ਨੂੰ ਲੈ ਗਏ ਜੇ। ਇਹ ਨਾਲ ਲਾ ਦਈਏ, ਇੱਧਰ ਨਾਲ ਲਾ ਦਿਓ।
ਸਾਰੇ ਨਾ ਆਓ, ਇੱਕ ਮਿੰਟ, ਸਾਰੇ ਨਾ ਆਓ।
ਇੱਧਰ ਆਓ ਯਾਰ,
ਇੱਧਰ ਲੱਗੋ। ਤੇਰਾ ਕੀ ਕਹਿਣਾ? ਤੂੰ ਕਹਿਣਾ ਖਿੱਚ ਕੇ ਕਰੀਏ। ਆ ਉਹਦੇ ਜ਼ੋਰ ਉਹਨਾਂ ਜ਼ਿਆਦਾ ਹੀ ਹੈ ਇੱਧਰ ਬੰਦਿਆਂ 'ਚ। ਹੁਣ ਇੱਧਰ ਬਸ ਚੱਕੋ, ਥੱਲੋਂ ਚੱਕੋ ਹੱਥ ਪਾ ਕੇ।
ਆ ਪਈ ਆ ਰਾੜ।